ਜੋ ਅਸੀਂ ਪ੍ਰਾਈਵੇਟ ਸਕੂਲਸ ਆਪਣੇ ਬੱਚਿਆਂ ਨੂੰ ਨਹੀਂ ਦੇ ਸਕਦੇ ਸੀ ਬਹੁਤ ਜ਼ਿਆਦਾ ਪੈਸਾ ਖਰਚਣ ਤੋਂ ਬਾਅਦ ਵੀ ਨਹੀਂ ਸੀ ਅਸੀਂ ਦੇ ਸਕਦੇ ਉਹ ਸਾਨੂੰ ਸਰਕਾਰ ਨੇ ਦਿੱਤਾ ਸਾਡੇ ਸਰਕਾਰੀ ਸਕੂਲ ਨੇ ਦਿੱਤਾ ਜੋ ਕਿ ਹੁਣ ਪ੍ਰਾਈਵੇਟ ਸਕੂਲ ਵਿੱਚ ਵੀ ਇਦਾਂ ਦਾ ਨਹੀਂ ਹੈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੁਣ ਉਹਨਾਂ ਨੇ বাস ਵੀ ਲਗਾ ਦਿੱਤੀ ਜਿਹੜੇ ਸਾਡੇ ਬੱਚਿਆਂ ਨੂੰ ਏਡੀ ਦੂਰ ਜਾਣਾ ਬਹੁਤ ਔਖਾ ਲੱਗਦਾ ਸੀ ਦਾ ਸਾਨੂੰ ਲੈਣ ਵੀ ਆਉਣਾ ਪੈਂਦਾ ਸੀ ਛੱਡਣ ਵੀ ਆਉਣਾ ਪੈਂਦਾ ਸੀ ਹੁਣ ਸਾਡੇ ਬੱਚਿਆਂ ਨੂੰ বাস ਵੀ ਲੱਗ ਗਈ ਮਤਲਬ ਕਿ ਪ੍ਰਾਈਵੇਟ ਸਕੂਲ ਨਾਲੋਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵੈਟਰ ਹੋ ਗਏ ਜੋ ਅਸੀਂ ਨਹੀਂ ਵੀ ਸੋਚਿਆ ਉਹ ਵੀ ਸਾਨੂੰ ਫੂਲ ਜੋ ਮਿਲਿਆ ਆਮ ਤੌਰ ਪ੍ਰਾਈਵੇਟ ਸਕੂਲਸ ਵੀ ਇੰਨੀ ਫੈਸਿਲਿਟੀਆਂ ਹੁੰਦੀਆਂ ਨੇ ਲੈਬ ਵੀ ਹਰ ਸਬਜੈਕਟ ਵਾਈਜ਼ ਹਨ ਉਹ ਲਗ ਲਗ ਡਿਵਾਈਡ ਕੀਤੇ ਗਏ ਨੇ ਇੱਥੇ ਨਾ ਤਾਂ ਬੱਚਿਆਂ ਨੂੰ ਕੋਈ ਪੜਾਂਚ ਦਿੱਕਤ ਆਉਂਦੀ ਹੈ ਨਾ ਹੀ ਟੀਚਰਸ ਨੂੰ ਕੋਈ ਪੜਾਣਚ ਦਿੱਕਤ ਆਉਂਦੀ ਹੈ ਇਹ ਸਾਰਾ ਕੁਝ ਸਾਡੀ ਪੰਜਾਬ ਸਰਕਾਰ ਨੇ ਹੀ ਸਾਨੂੰ ਦਿੱਤਾ ਹੈ ਜਿਹੜੇ ਬੱਚਿਆਂ ਵਿੱਚ ਅੰਦਰ ਇੱਕ ਕੁਆਲਿਟੀ ਹੋਣ ਦੇ ਬਾਵਜੂਦ ਫਾਈਨੈਂਸ਼ੀਅਲ ਪ੍ਰੋਬਲਮਸ ਕਰਕੇ ਬੱਚੇ ਨਹੀਂ ਸਿੱਖ ਪੰਦੇ ਉਹ ਇੱਥੇ ਆ ਕੇ ਸਰਕਾਰੀ ਸਕੂਲਾਂ ਵਿੱਚ ਜੀਈ ਤੇ ਨੀਟ ਦੀ ਕੋਚਿੰਗ ਵੀ इजीली ਲੈ ਸਰਦੇ ਨੇ